ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕਈ ਵਾਰ ਕੋਈ ਚੀਜ਼ ਦੇਖਣ ਨੂੰ ਕੁਝ ਹੋਰ ਲੱਗਦੀ ਹੁੰਦੀ ਆ, ਪਰ ਅਸਲ ਵਿੱਚ ਕੁਝ ਹੋਰ ਹੁੰਦੀ ਆ। ਦਿੱਲੀ ਤੋਂ ਪੰਜਾਬ ਦੇ ਲਈ ਇੱਕ ਟ੍ਰੇਨ ਚੱਲਦੀ ਆ, ਜਿਹਦੇ ਵਿੱਚ ਇੱਕ ਸਰਦਾਰ ਤੇ ਇੱਕ ਉਹਦਾ ਮੁੰਡਾ ਟ੍ਰੇਨ ਦੇ ਵਿੱਚ ਆਉਂਦੇ ਆ, ਆਪਣੀ ਸੀਟ ਤੇ ਬਹਿ ਜਾਂਦੇ ਆ। ਸਰਦਾਰ ਸਮਾਰਟ ਆ, ਵਧੀਆ ਕੱਪੜੇ ਪਾਏ ਹੋਏ ਆ, ਪੱਗ ਪੋਚਵੀਂ ਬੰਨ੍ਹੀ ਹੋਈ ਆ ਤੇ ਮੁੰਡਾ ਵੀ ਸਮਾਰਟ ਆ। 24 ਸਾਲਾਂ ਦਾ ਮੁੰਡਾ ਆ, ਦਾੜ੍ਹੀ ਆ, ਮੁੱਛਾਂ ਆ, ਸਿਰ ਤੇ ਪੱਗ ਬੱਝੀ ਹੋਈ ਆ, ਪਰ ਉਹ ਬਹੁਤੀ ਪੋਚਵੀਂ ਸੋਹਣੀ ਨਹੀਂ ਹੈਗੀ। ਤੇ ਉਹਦੇ ਸਾਹਮਣੇ ਇੱਕ ਹੋਰ ਜੋੜਾ ਆ ਕੇ ਬਹਿੰਦਾ ਆ। ਉਹਦੇ ਵਿੱਚ ਉਹ ਵੀ ਪੰਜਾਬੀ ਆ ਤੇ ਉਹ ਆ ਕੇ ਇਹਨਾਂ ਵੱਲ ਦੇਖਦੇ ਆ। ਮੁੰਡਾ ਜਿਹੜਾ 24 ਸਾਲਾਂ ਦਾ ਮੁੰਡਾ, ਇਹ ਜਿਹੜਾ ਜੋੜਾ ਇਹਨਾਂ ਨੂੰ ਲੱਗਦਾ ਕਿ ਇਹ ਕੁਝ ਅਜੀਬ ਹਰਕਤਾਂ ਕਰ ਰਿਹਾ। ਗੱਡੀ ਤੁਰ ਪੈਂਦੀ ਆ ਉੱਥੋਂ। ਰਸਤੇ ਦੇ ਵਿੱਚ ਮੁੰਡਾ ਜਿਹੜਾ ਬਾਹਰ ਤਾਕੀ ਵਿੱਚ ਦੇਖਦਾ ਆ, ਖੁਸ਼ ਹੁੰਦਾ ਆ, ਕਈ ਵਾਰ ਉਹ ਹੱਸਦਾ ਆ। ਫਿਰ ਇੱਕਦਮ ਹੀ ਅਚਾਨਕ ਕਹਿੰਦਾ, "ਪਾਪਾ, ਪਾਪਾ, ਆਹ ਦੇਖੋ, ਦਰਖਤ ਪਿੱਛੇ ਨੂੰ ਜਾ ਰਹੇ ਆ, ਦਰਖਤ ਪਿੱਛੇ ਨੂੰ ਜਾ ਰਹੇ ਆ।" ਗੱਡੀ ਤੇਜ਼ ਹੋ ਜਾਂਦੀ ਆ ਨਾ, ਦਰਖਤ ਜਿਹੜੇ ਪਿੱਛੇ ਨੂੰ ਜਾ ਰਹੇ। ਜਿਹੜਾ ਸਾਹਮਣੇ ਬੈਠਾ ਜੋੜਾ ਆ, ਉਹ ਮੁੰਡੇ ਵੱਲ ਦੇਖਦੇ ਆ, ਉਹਦੀਆਂ ਹਰਕਤਾਂ। ਕਿਤੇ ਕਿਤੇ ਮੁੰਡਾ ਜਿਹੜਾ ਉਹ ਤਾੜੀ ਮਾਰਦਾ, ਇਸ ਤਰ੍ਹਾਂ ਕਹਿ ਰਿਹਾ। ਥੋੜ੍ਹੀ ਦੂਰ ਜਾਂਦੇ ਆ, ਫਿਰ ਉਹ ਮੁੰਡਾ ਕਹਿੰਦਾ, "ਪਾਪਾ, ਪਾਪਾ, ਦੇਖੋ, ਬੱਦਲ ਆਪਣੇ ਨਾਲ ਚੱਲ ਰਹੇ ਆ, ਕਿੰਨੇ ਸੋਹਣੇ ਲੱਗਦੇ ਆ ਬੱਦਲ ਆਪਣੇ ਨਾਲ ਜਿਹੜੇ ਆ ਉਹ ਆਪਣੀ ਰਫ਼ਤਾਰ ਤੇ ਆਪਣੇ ਨਾਲ ਭੱਜ ਰਹੇ ਆ।" ਉਹ ਜਿਹੜਾ ਜੋੜਾ ਸਾਹਮਣੇ ਬੈਠਾ, ਉਹ ਮੁੰਡੇ ਦੇ ਪੇ ਨੂੰ ਕਹਿੰਦੇ ਆ ਕਿ ਤੁਸੀਂ, ਪਹਿਲਾਂ ਤਾਂ ਪੁੱਛਦੇ ਆ ਕਿ ਇਹਦੀ ਉਮਰ ਕਿੰਨੀ ਆ। ਕਹਿੰਦੇ 24 ਸਾਲ। "ਤੁਸੀਂ," ਕਹਿੰਦੇ, "ਇਹਦਾ ਇਲਾਜ ਕਿਉਂ ਨਹੀਂ ਕਰਾਉਂਦੇ?" ਉਹ ਕਹਿੰਦੇ, "ਕਾਹਦਾ?" "ਆਹਾ ਦਿਮਾਗ ਦਾ, ਹੈ ਨਾ, ਵੀ ਇੱਥੇ ਦਿੱਲੀ ਦੇ ਵਿੱਚ ਇੱਕ ਹੋਸਪਿਟਲ ਆ, ਬਹੁਤ ਵਧੀਆ ਹੋਸਪਿਟਲ ਆ, ਉਹ ਇਹ ਚੀਜ਼ਾਂ ਦਾ ਇਲਾਜ ਕਰਦੇ ਆ, ਉਹ ਐਨ ਠੀਕ ਹੋ ਜਾਂਦਾ ਬੱਚਾ।" ਤੇ ਉਹ ਪੇ ਉਹਨੂੰ ਜਵਾਬ ਦਿੰਦਾ, ਕਹਿੰਦਾ, "ਤੁਹਾਨੂੰ ਪਤਾ ਕਿ ਇਹਨੂੰ ਕੀ ਰੋਗ ਆ?" ਬੜਾ ਹੱਸ ਕੇ, ਸਮਾਈਲ ਦੇ ਕੇ ਉਹ ਬੰਦਾ ਗੱਲ ਕਰ ਰਿਹਾ। ਉਹ ਕਹਿੰਦੇ, "ਨਹੀਂ।"
ਉਹ ਕਹਿੰਦੇ, ਇਹ ਅਸੀਂ ਹੌਸਪੀਟਲ ਤੋਂ ਹੀ ਆ ਰਹੇ ਹਾਂ, ਅਸੀਂ ਇਹਦਾ ਇਲਾਜ ਕਰਾ ਕੇ ਹੀ ਆ ਰਹੇ ਹਾਂ। ਉਹ ਫਿਰ ਅਜੀਬ ਜਿਹੇ ਢੰਗ ਨਾਲ ਕਹਿੰਦੇ, ਕੋਈ ਸੁਧਾਰ ਤਾਂ ਨਹੀਂ ਹੋਇਆ? ਕਹਿੰਦਾ, ਸੁਧਾਰ ਉਹ ਨਹੀਂ ਹੈਗਾ, ਇਹ ਬਚਪਨ ਤੋਂ ਇਹਦੀਆਂ ਅੱਖਾਂ ਨਹੀਂ ਸੀ, ਅੰਨ੍ਹਾ ਸੀ ਇਹ, ਅੱਖਾਂ ਦੇ ਵਿੱਚ ਰੋਸ਼ਨੀ ਨਹੀਂ ਸੀ। ਸਾਨੂੰ ਪਤਾ ਲੱਗਾ ਸੀ ਇੱਥੇ ਦਿੱਲੀ ਦੇ ਵਿੱਚ ਇਹਨਾਂ ਨੇ ਹਾਮੀ ਭਰੀ ਸੀ, ਸਾਡੇ ਜਲੰਧਰ ਤੋਂ ਜਿਹੜੇ ਡਾਕਟਰਾਂ ਨੇ ਕੰਸਲਟ ਕੀਤਾ ਸੀ, ਇੱਥੇ ਆ ਕੇ ਅਸੀਂ ਇਹਦਾ ਇਲਾਜ ਸ਼ੁਰੂ ਕੀਤਾ। ਇੱਥੇ ਆਪਰੇਸ਼ਨ ਸੀ ਅਤੇ ਕੱਲ੍ਹ ਹੀ ਛੁੱਟੀ ਮਿਲ ਕੇ ਅਸੀਂ ਸਿੱਧੇ ਹੌਸਪੀਟਲ ਤੋਂ ਗੱਡੀ ਦੇ ਵਿੱਚ ਆ ਰਹੇ ਹਾਂ। ਇਹਨੇ ਬਚਪਨ ਤੋਂ ਕੁਝ ਨਹੀਂ ਦੇਖਿਆ ਅਤੇ ਇਹਨੂੰ ਜੋ ਇੱਥੇ ਹੁਣ ਦੇਖ ਰਿਹਾ, ਇਹਨੂੰ ਸਭ ਕੁਛ ਵਧੀਆ ਲੱਗ ਰਿਹਾ, ਐਕਸਾਈਟਮੈਂਟ ਆ, ਇਹਦੀ ਖੁਸ਼ੀ ਆ ਉਹ ਚੀਜ਼ਾਂ ਦੇਖਣ ਦੀ। ਜੋੜਾ ਜਿਹੜਾ ਉਹ ਚੁੱਪ ਕਰ ਜਾਂਦਾ। ਕਹਿਣ ਦਾ ਮਤਲਬ ਕਿ ਅਸੀਂ ਬਿਨਾਂ ਸੋਚੇ, ਬਿਨਾਂ ਕੁਝ ਜਾਣੇ ਕਿਸੇ ਨੂੰ ਵੀ ਜੱਜ ਕਰਨ ਲੱਗ ਪੈਂਦੇ ਹਾਂ, ਕਿਆ ਇੱਦਾਂ ਹੋਊਗਾ, ਇੱਦਾਂ ਹੋਊਗਾ। ਅਸਲ ਵਿੱਚ ਉਹ ਹੁੰਦਾ ਨਹੀਂ ਹੈਗਾ। ਬਿਹਤਰ ਇਹ ਆ ਕਿ ਅਸੀਂ ਉਹਨੂੰ ਪੁੱਛ ਲਈਏ ਜਾਂ ਕਿਸੇ ਤੋਂ ਜਾਣਕਾਰੀ ਲੈ ਲਈਏ। ਬਿਨਾਂ ਪੁੱਛੇ, ਬਿਨਾਂ ਕੁਝ ਵੀ ਜੱਜਮੈਂਟ ਕੀਤੇ ਕਿਸੇ 'ਤੇ ਆਪਣਾ ਫੈਸਲਾ ਜਿਹੜਾ ਥੋਪਣਾ ਨਹੀਂ ਚਾਹੀਦਾ, ਕਿਸੇ ਨੂੰ ਜੱਜਮੈਂਟ ਨਹੀਂ ਦੇਣੀ ਚਾਹੀਦੀ, ਕਿਸੇ ਨੂੰ ਬੁਰਾ ਭਲਾ ਜਾਂ ਵੈਸੇ ਵੀ ਕਿਸੇ ਨੂੰ ਕੁਝ ਵੀ ਨਹੀਂ ਕਹਿ ਦੇਣਾ ਚਾਹੀਦਾ। ਕਈ ਵਾਰ ਵੈਸੇ ਕੋਈ ਤੁਰਿਆ ਜਾਂਦਾ ਹੁੰਦਾ ਅਤੇ ਅਸੀਂ ਉਹਨੂੰ ਪੁੱਠੀ ਨਿਗਾਹ ਨਾਲ ਦੇਖਦੇ ਹਾਂ ਕਿ ਆਹ ਇੱਦਾਂ ਇੱਦਾਂ, ਜਦ ਕਿ ਅਸਲ ਵਿੱਚ ਉਹ ਕੁਝ ਹੁੰਦਾ ਵੀ ਨਹੀਂ ਹੈਗਾ। ਇਹ ਸਾਡੀ ਜਿਹੜੀ ਦਿਮਾਗ ਦੀ ਆ, ਸਾਡੀ ਪੰਜਾਬੀਆਂ ਦੀ ਵੀ ਆ, ਵੈਸੇ ਸਾਰੀ ਦੁਨੀਆ ਦੀ ਆ, ਜਿਹੜੇ ਬੰਦੇ ਹੁੰਦੇ ਆ ਜਿਹੜੇ ਦੂਜੇ ਨੂੰ ਜੱਜ ਕਰਦੇ ਆ, ਉਹ ਇਸੇ ਤਰ੍ਹਾਂ ਹੀ ਕਰਦੇ ਆ। ਜਦ ਕਿ ਬਿਹਤਰ ਇਹ ਆ ਕਿ ਅਸੀਂ ਉਹਨੂੰ ਪੁੱਛ ਲਈਏ, ਉਹਦੇ ਬਾਰੇ ਜਾਣ ਲਈਏ, ਉਹਦੇ ਬਾਰੇ ਜਾਣਕਾਰੀ ਲੈ ਲਈਏ, ਸਹੀ ਜੱਜਮੈਂਟ ਜੋ ਵੀ ਆ। ਵੈਸੇ ਤਾਂ ਟਿੱਪਣੀ ਤੋਂ ਗੁਰੇਜ਼ ਹੀ ਕਰਨਾ ਚਾਹੀਦਾ ਕਿਸੇ ਦੇ ਉੱਤੇ, ਪਰ ਫਿਰ ਵੀ ਜੇ ਜ਼ਿਆਦਾ ਹੀ ਕੁਝ ਕਹਿਣ ਦੀ ਹੈਗੀ ਆ ਤਾਂ ਪਹਿਲਾਂ ਉਹਨੂੰ ਸਮਝ ਲਓ, ਸੋਚ ਲਓ। ਕਈ ਵਾਰ ਕੋਈ ਭੈਣ ਭਰਾ ਹੀ ਜਾ ਰਹੇ ਹੁੰਦੇ ਆ ਅਤੇ ਅਸੀਂ ਜਿਹੜੇ ਆ ਉਹ ਉਹਨਾਂ ਨੂੰ ਜੋੜਾ ਬਣਾ ਲੈਂਦੇ ਹਾਂ ਅਤੇ ਇਸ ਤਰ੍ਹਾਂ ਦੀ ਜਿਹੜੀ ਸਾਡੀ ਮਾਨਸਿਕਤਾ ਹੁੰਦੀ ਆ, ਉਹ ਸਾਨੂੰ ਜਿਹੜੀ ਆ ਨੁਕਸਾਨ, ਸਾਡੇ ਸਮਾਜ ਨੂੰ ਨੁਕਸਾਨ ਕਰਦੀ ਆ। ਜੇ ਸਮਾਜ ਨੂੰ ਵਧੀਆ ਬਣਾਉਣਾ, ਵਧੀਆ ਸਿਰਜਣਾ, ਤਾਂ ਸਾਡੀ ਜਿਹੜੀ ਸੋਚ ਆ ਉਹ ਤੰਦਰੁਸਤ ਹੋਣੀ ਚਾਹੀਦੀ ਆ ਅਤੇ ਹਰੇਕ ਚੀਜ਼ ਦਾ ਜਿਹੜਾ ਉਹ ਪਹਿਲੂ ਜਾਣ ਕੇ ਹੀ ਉਹਦੇ 'ਤੇ ਉਹਦੀ ਜੱਜਮੈਂਟ ਕਰਨੀ ਚਾਹੀਦੀ, ਟਿੱਪਣੀ ਕਰਨੀ ਚਾਹੀਦੀ ਆ ਅਤੇ ਉਹਦੇ ਉੱਤੇ ਵਿਚਾਰ ਗੱਲਬਾਤ ਕਰਨੀ ਚਾਹੀਦੀ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.